ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਘਨੌਰ ਤੋਂ ਖਬਰ, ਜਿੱਥੋਂ ਦੀ ਇੱਕ ਫੈਕਟਰੀ ਦੇ ਮੁਲਾਜ਼ਮ ਨੂੰ ਹਲਕਾ ਘਨੌਰ ਦੇ ਕਾਂਗਰਸੀ ਵਿਧਾਇਕ ਮਦਨ ਲਾਲ ਜਲਾਲਪੁਰ ਵੱਲੋਂ ਫੋਨ ਤੇ ਕਥਿਤ ਧਮਕੀ ਦੇਣ ਵਾਲਾ ਵੀਡੀਓ ਆਡੀਓ ਵਾਇਰਲ ਹੋਇਆ, ਜਿਸ ਦੀ ਖੇਤਰ 'ਚ ਖੂਬ ਚਰਚਾ ਹੈ। ਇਹ ਆਡੀਓ ਸਾਰਾ ਦਿਨ ਸੋਸ਼ਲ ਮੀਡੀਆ ਤੇ ਘੁੰਮਦਾ ਰਿਹਾ। ਆਡੀਓ 'ਚ ਮਦਨ ਲਾਲ ਜਲਾਲਪੁਰ ਇਸ ਖੇਤਰ ਦੀ ਇੱਕ ਫੈਕਟਰੀ ਦੇ ਅਮਿਤ ਮੁਲਾਜ਼ਮ ਨੂੰ ਫੋਨ ਤੇ ਗੱਲਾਂ ਕਰਦਾ ਸੁਣਦਾ ਹੈ। ਵਿਧਾਇਕ ਫੋਨ ਕਰਕੇ ਕਹਿੰਦਾ ਹੈ, ਮੈਂ MLA ਜਲਾਲਪੁਰ ਬੋਲਦਾ। ਅੱਗੋਂ ਫੋਨ ਚੁੱਕਣ ਵਾਲਾ ਅਮਿਤ ਵਿਧਾਇਕ ਦੀ ਗੱਲ ਨੂੰ ਖਾਸ ਤਵੱਜੋ ਨਹੀਂ ਦਿੰਦਾ, ਉਸ ਪ੍ਰਤੀ ਅਣਜਾਣਤਾ ਪ੍ਰਗਟਾਉਂਦਾ ਹੈ, ਜਿਸ ਤੇ ਵਿਧਾਇਕ ਗੁੱਸੇ ਵਿੱਚ ਆਉਂਦਾ ਹੈ ਤੇ ਉਸ ਨੂੰ ਗੱਲ ਕਰਨ ਦੀ ਤਮੀਜ਼ ਸਿਖਾਉਣ ਦੀ ਤੇ ਬੰਦੇ ਦਾ ਪੁੱਤ ਬਣਾਉਣ ਦੀ ਧਮਕੀ ਦਿੰਦਾ ਹੈ। ਇਸ ਤੇ ਫੈਕਟਰੀ ਮੁਲਾਜ਼ਮ ਬੋਲਦਾ, ਮੈਂ ਤੁਹਾਨੂੰ ਜਾਣਦਾ ਨਹੀਂ ਕਿ ਤੁਸੀਂ MLA ਬੋਲ ਰਹੇ ਹੋ। ਫਿਰ ਵਿਧਾਇਕ ਫੈਕਟਰੀ ਮੁਲਾਜ਼ਮ ਨੂੰ ਕਹਿੰਦਾ ਹੈ, ਅਮਿਤ ਜੀ, ਤੁਹਾਨੂੰ ਬੋਲਣ ਦੀ ਅਕਲ ਹੋਣੀ ਚਾਹੀਦੀ ਹੈ ਤੇ ਇਹ ਦੱਸੋ ਕਿ ਫੈਕਟਰੀ ਚੋਂ ਲੜਕੇ ਕਿਉਂ ਕੱਢੇ। ਮੁਲਾਜ਼ਮ ਨੇ ਜਵਾਬ ਦਿੱਤਾ ਕਿ ਮੈਂ ਕੌਣ ਹਾਂ ਕੱਢਣ ਵਾਲਾ। ਪਿੰਡ ਰਾਮਿਆਣਾ ਜੈਤੋ ਨੇੜੇ ਨਗਰ ਦੇ ਬਸ਼ਿੰਦਿਆਂ ਨਾਲ ਬੈਠੇ ਰਾਜਾ ਨਾਂ ਦੇ ਇੱਕ ਵਿਅਕਤੀ ਵੱਲੋਂ ਜੈਤੋ ਦੇ ਵਿਧਾਇਕ ਮਾਸਟਰ ਬਲਦੇਵ ਸਿੰਘ ਨਾਲ ਕੀਤੀ ਗਈ ਤਲਖ ਜਵਾਬੀ ਦੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਵੀਡੀਓ ਚਰਚਾ 'ਚ ਹੈ। ਗੌਰਤਲਬ ਹੈ ਕਿ ਆਮ ਆਦਮੀ ਟਿਕਟ ਉੱਤੇ ਵਿਧਾਇਕ ਬਣੇ ਮਾਸਟਰ ਬਲਦੇਵ ਕੌਰ ਸਿੰਘ ਕੁਝ ਅਰਸਾ ਪਹਿਲਾਂ ਪਾਰਟੀ ਤੋਂ ਵੱਖ ਹੋ ਕੇ Sukhpal singh khaira ਦੀ ਪੰਜਾਬ ਏਕਤਾ ਪਾਰਟੀ ਸ਼ਾਮਲ ਹੋਏ ਤੇ ਪਿੱਛੋਂ ਸੂਬੇ ਦੇ ਮੀਤ ਪ੍ਰਧਾਨ ਨਿਯੁਕਤ ਕੀਤੇ। ਇਸ ਵਾਰੀ ਸਾਂਝੇ ਮੋਰਚੇ ਵੱਲੋਂ ਉਹ ਚੋਣ ਲੜ ਰਹੇ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਸਾਬਕਾ ਸੰਸਦੀ ਸਕੱਤਰ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਚੰਡੀਗੜ੍ਹ ਤੋਂ ਉਹਨਾਂ ਪਾਰਟੀ ਕਾਂਗਰਸ ਕੋਲੋਂ ਲੋਕ ਸਭਾ ਵਾਸਤੇ ਟਿਕਟ ਮੰਗੀ ਸੀ, ਮੰਗ ਕਰਨਾ ਸਭਨਾਂ ਦਾ ਹੱਕ ਹੈ। ਉਹਨਾਂ ਕਿਹਾ ਕਿ ਉਹ ਖੁਸ਼ ਹੈ ਕਿ ਇਹ ਟਿਕਟ ਪਵਨ ਕੁਮਾਰ ਬਾਂਸਲ ਨੂੰ ਮਿਲੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਰਤਾ ਵੀ ਰੰਜ ਨਹੀਂ। ਦੂਜੇ ਬੰਨੇ ਪਵਨ ਕੁਮਾਰ ਬਾਂਸਲ ਨੇ ਕਿਹਾ ਕਿ ਮੈਂ ਬੇਨਤੀ ਕਰਦਾ ਬੀਬੀ ਨਵਜੋਤ ਕੌਰ ਸਿੱਧੂ ਮੇਰੀਆਂ ਚੋਣਾਂ 'ਚ ਆ ਕੇ ਮੇਰੀ ਮਦਦ ਕਰਨ। ਲਾਲੜੂ ਤੋਂ ਖਬਰ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੀਤੀ ਜਾ ਰਹੀ ਵਿਸ਼ੇਸ਼ ਚੈਕਿੰਗ ਦੌਰਾਨ ਪੁਲਿਸ ਨੇ ਅੰਬਾਲਾ ਚੰਡੀਗੜ੍ਹ ਮਾਰਗ ਤੇ ਪਿੰਡ ਝਰਮੜੀ ਕੋਲ ਲਾਏ ਨਾਕੇ ਦੌਰਾਨ ਕਰਨਾਟਕ ਨੰਬਰ ਦੀ ਕਾਰ 'ਚੋਂ ਸੋਲਾਂ ਕਿਲੋ ਸੋਨਾ ਫੜਿਆ। ਇਸ ਦੀ ਬਾਜ਼ਾਰੀ ਕੀਮਤ ਸੱਤ ਕਰੋੜ ਅੱਸੀ ਲੱਖ ਰੁਪਏ ਬਣਦੀ ਹੈ। ਹਾਕਮ ਧਿਰ ਨਾਲ ਦਹਾਕਿਆਂ ਤੱਕ ਤਿੱਖੀ ਟੱਕਰ ਲੈਣ ਦੇ ਸੰਘਰਸ਼ 'ਚੋਂ ਪੈਦਾ ਹੋ ਕੇ ਕਰੀਬ ਸੱਤ ਦਹਾਕਿਆਂ ਤੱਕ ਪੰਜਾਬ 'ਚ ਸਿੱਖ ਰਾਜਨੀਤੀ 'ਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ ਹੈ। ਤਰਨਤਾਰਨ ਦੇ ਨੇੜੇ ਤੁੜ ਪਰਿਵਾਰ ਹੁਣ ਰਾਜਨੀਤੀ ਦੇ ਹਾਸ਼ੀਏ ਤੇ ਖੜ੍ਹ ਗਿਆ ਹੈ। ਇਸ ਪਰਿਵਾਰ ਦੇ ਮੁਖੀ ਜਥੇਦਾਰ ਮੋਹਨ ਸਿੰਘ ਤੁੜ ਕਿਸੇ ਵੇਲੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਉੱਥੇ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ। ਉਹਨਾਂ ਨੇ ਦੇਸ਼ ਵਿੱਚ ਲੱਗੀ ਐਮਰਜੈਂਸੀ ਮਗਰੋਂ ਤਰਨਤਾਰਨ ਦੀ ਇੱਕ ਸਭਾ ਸੀਟ ਤੋਂ ਅਜਿਹੀ ਜਿੱਤ ਹਾਸਲ ਕੀਤੀ ਕਿ ਇਸ ਹਲਕੇ ਤੋਂ ਅੱਜ ਤੱਕ ਵਧੇਰੇ ਕਰਕੇ ਅਕਾਲੀ ਦਲ ਦਾ ਹੀ ਕਬਜ਼ਾ ਚੱਲਦਾ ਆ ਰਿਹਾ ਹੈ। ਸ਼ਾਇਦ ਸੂਬੇ ਦਾ ਇਹੀ ਇੱਕੋ ਇੱਕ ਅਜਿਹਾ ਪਰਿਵਾਰ ਹੈ ਜਿਸ ਦੇ ਤਿੰਨ ਜੀਆਂ ਨੇ ਲੋਕ ਸਭਾ ਦੀ ਇੱਕ ਸੀਟ ਤਰਨਤਾਰਨ ਉੱਤੇ ਵੀਹ ਸਾਲ ਕਬਜ਼ਾ ਕਰੀ ਰੱਖਿਆ।
ਪਰਿਵਾਰ ਦੇ ਮੁਖੀ ਜਥੇਦਾਰ ਮੋਹਨ ਸਿੰਘ ਤੁੜ ਖਿਲਾਫ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਕਈ ਫੌਜਦਾਰੀ ਕੇਸ ਵੀ ਦਰਜ ਕਰਾਏ ਸਨ। ਉਹਨਾਂ ਨੂੰ ਜੇਲ੍ਹ 'ਚ ਵੀ ਬੰਦ ਕੀਤਾ ਸੀ। ਜਥੇਦਾਰ ਮੋਹਨ ਸਿੰਘ ਤੁੜ ਨੇ ਪ੍ਰਤਾਪ ਸਿੰਘ ਕੈਰੋਂ ਖਿਲਾਫ ਉੱਨੀ ਸੌ ਬਾਹਠ ਵਿੱਚ ਵਿਧਾਨ ਸਭਾ ਦੀ ਬਹੁਤ ਚਰਚਿਤ ਚੋਣ ਲੜੀ ਸੀ, ਜਿਸ ਵਿੱਚ ਕੈਰੋਂ ਕਰੀਬ ਤੇਤੀ ਵੋਟਾਂ ਦੇ ਫਰਕ ਨਾਲ ਜਿੱਤ ਗਏ ਸਨ। ਪੰਜਾਬ 'ਚ ਇੱਕ ਵਾਰੀ ਫਿਰ ਮੁੜ ਕਾਂਗਰਸ, Shromni Akali dal ਬਾਦਲ ਤੇ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਵਿਰੋਧੀ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੇ ਯਤਨ ਸ਼ੁਰੂ ਹੋ ਗਏ ਨੇ। ਇਸ ਦੇ ਮੁੱਢ ਵਜੋਂ ਪੰਜਾਬ ਏਕਤਾ ਪਾਰਟੀ ਦੇ ਐਡਹਾਕ ਪ੍ਰਧਾਨ Sukhpal singh khaira ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ 'ਚ ਉਤਾਰੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਾਰੀਆਂ ਵਿਰੋਧੀ ਧਿਰਾਂ ਦਾ ਸਾਂਝਾ ਉਮੀਦਵਾਰ ਐਲਾਨਣ ਦੀ ਸਹਿਮਤੀ ਬਣਾਉਣ ਦਾ ਯਤਨ ਕੀਤਾ ਸੀ, ਜੋ ਸਿਰੇ ਨਹੀਂ ਲੱਗਿਆ। ਮਾਲਵਾ ਖੇਤਰ ਦੇ ਸੰਗਰੂਰ ਲੋਕ ਸਭਾ ਹਲਕੇ ਤੋਂ ਪੰਜਾਬ ਦੀ ਰਾਜਨੀਤੀ 'ਚ ਅਹਿਮ ਸਥਾਨ ਰੱਖਣ ਵਾਲੇ ਵੱਡੇ ਸਿਆਸੀ ਆਗੂਆਂ ਨੇ ਚੋਣ ਮੈਦਾਨ 'ਚ ਆਪਣੀ ਕਿਸਮਤ ਅਜ਼ਮਾਈ ਹੈ ਤੇ ਇਸ ਹਲਕੇ ਦੇ ਵੋਟਰਾਂ ਨੇ ਹਲਕੇ ਦੇ ਨਾਲ ਸੰਬੰਧਿਤ ਉਮੀਦਵਾਰ ਦੇ ਨਾਲ-ਨਾਲ ਹਲਕੇ ਤੋਂ ਬਾਹਰ ਦੇ ਮਹਿਮਾਨਾਂ ਦਾ ਵੀ ਜਿਤਾ ਕੇ ਪੂਰਾ ਸਤਿਕਾਰ ਬਖਸ਼ਿਆ। ਇਸ ਹਲਕੇ ਤੋਂ ਚੋਣ ਲੜਨ ਵਾਲੇ ਵੱਡੇ ਸਿਆਸੀ ਆਗੂਆਂ 'ਚ ਸੁਰਜੀਤ ਸਿੰਘ ਬਰਨਾਲਾ, ਸੁਖਦੇਵ ਸਿੰਘ ਢੀਂਡਸਾ, ਸਿਮਰਜੀਤ ਸਿੰਘ ਮਾਨ, ਬਲਵੰਤ ਸਿੰਘ ਰਾਮੂਵਾਲੀਆ ਤੇ ਭਗਵੰਤ ਮਾਨ ਦੇ ਨਾਮ ਜ਼ਿਕਰਯੋਗ ਨੇ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਇਸ ਵਾਰ ਇਸ ਸੀਟ ਤੇ ਰੋਮਾਂਚਕ ਮੁਕਾਬਲਾ ਦੇਖਣ ਨੂੰ ਮਿਲੇਗਾ। ਪੰਥਕ ਆਖੀ ਜਾਂਦੀ ਇਹ ਸੀਟ ਲੰਮਾ ਸਮਾਂ ਅਕਾਲੀ ਦਲ ਦੇ ਕਬਜ਼ੇ 'ਚ ਰਹੀ ਹੈ, ਪਰ ਅਕਾਲੀ ਦਲ ਨਾਲੋਂ ਵੱਖ ਹੋਏ ਸੰਸਦ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਬਣਾਈ Taksali Akali dal ਪਾਰਟੀ ਨੇ ਹੁਣ ਸਮੀਕਰਨ ਬਦਲ ਦਿੱਤੇ ਹੈ, ਜਿਸ ਕਾਰਨ Shromni Akali dal ਨੂੰ ਆਪਣੀ ਵਿਰੋਧੀ ਪਾਰਟੀ ਕਾਂਗਰਸ ਤੋਂ ਘੱਟ ਤੇ ਟਕਸਾਲੀਆਂ ਤੋਂ ਵੱਧ ਡਰ ਲੱਗਣ ਲੱਗ ਪਿਆ ਹੈ। Shromni Akali dal ਵੱਲੋਂ ਐਲਾਨੀ ਗਈ ਉਮੀਦਵਾਰ ਬੀਬੀ ਜਗੀਰ ਕੌਰ ਆਪਣੇ ਚੋਣ ਜਲਸਿਆਂ 'ਚ ਕਾਂਗਰਸ ਤੇ ਘੱਟ ਤੇ ਬ੍ਰਹਮਪੁਰਾ ਤੇ ਵੱਧ ਤਵਾ ਲਾ ਰਹੇ ਨੇ। ਪਟਿਆਲੇ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਕੇਂਦਰੀ ਹਾਈ ਕਮਾਂਡ ਵੱਲੋਂ ਪਟਿਆਲਾ ਲੋਕ ਸਭਾ ਹਲਕੇ ਲਈ ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਤੇ ਮੁੱਖ ਮੰਤਰੀ ਦੀ ਪਤਨੀ ਬੀਬੀ ਪ੍ਰਨੀਤ ਕੌਰ ਦੇ ਨਾਮ ਤੇ ਮੋਹਰ ਲਾਉਣ ਦੇ ਨਾਲ ਹੀ ਕਾਂਗਰਸੀ ਵਰਕਰਾਂ ਨੇ ਉਹਨਾਂ ਦੇ ਹੱਕ ਵਿੱਚ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਭਾਵੇਂ ਇਸ ਸੰਬੰਧੀ ਰਸਮੀ ਐਲਾਨ ਹੋਣਾ ਹਾਲੇ ਬਾਕੀ ਹੈ, ਪਰ ਪ੍ਰਨੀਤ ਕੌਰ ਦੀ ਟਿਕਟ ਪੱਕੀ ਹੋਣ ਮਗਰੋਂ ਪਾਰਟੀ ਵਰਕਰਾਂ ਦੀਆਂ ਸਰਗਰਮੀਆਂ ਯੋਜਨਾਬੱਧ ਢੰਗ ਨਾਲ ਚੱਲ ਪਈਆਂ, ਜਿਸ ਤਹਿਤ ਵਰਕਰ ਪ੍ਰਨੀਤ ਕੌਰ ਦੀਆਂ ਫੋਟੋਆਂ ਵਾਲੇ ਪੋਸਟਰ ਤੇ ਝੰਡੇ ਲੈ ਕੇ ਸ਼ਹਿਰ ਵਾਸੀਆਂ ਕੋਲ ਜਾ ਕੇ ਰਾਣੀ ਪ੍ਰਨੀਤ ਕੌਰ ਨੂੰ ਵੋਟਾਂ ਮੰਗਣ ਲੱਗੇ ਨੇ। ਅੱਜ capt. amrinder singh ਸਮੇਤ ਕਾਂਗਰਸੀ ਆਗੂ ਆਸ਼ਾ ਕੁਮਾਰੀ, ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੇ ਡੇਰਾ ਬਿਆਸ ਫੇਰੀ ਪਾਈ ਹੈ ਤੇ ਡੇਰੇ ਦੇ ਮੁਖੀ ਦੇ ਦਰਸ਼ਨ ਕੀਤੇ। ਹੁਣ ਨੇਤਾਵਾਂ ਨੇ ਸਾਧਾਂ ਸੰਤਾਂ ਦੇ ਡੇਰਿਆਂ ਵਿੱਚ ਜਾਣਾ ਵੀ ਸ਼ੁਰੂ ਕਰ ਦਿੱਤਾ ਹੈ।